ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਤਾਜ਼ੀਆਂ ਸੂਈਆਂ, ਇੱਕ ਗੱਭਣ, ਥੋੜੇ ਕੁ ਦਿਨ ਕਰਮ ਵਾਲੀ ਰਹਿੰਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ ਸਾਰਾ ਜਾਂਦਾ ਸਲਾਪੁਰ ਪਿੰਡ ਪਿਆ।
ਨੇੜੇ ਪਿੰਡ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਪੰਜ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਇਹ ਬਈ ਫਲੂਣੀ ਆ, ਜਰਸੀ ਜਰਸੀ ਕ੍ਰਾਸ ਆ ਬਈ ਯਾਰ, ਠੀਕ ਆ।
ਓਕੇ ਓਕੇ। ਹੂੰ
ਤੇ ਦੁੱਧ ਦੇ ਦੂ ਸੋਲਾਂ ਸਤਾਰਾਂ ਕਿਲੋ, ਠੰਡੀ ਆ, ਕੱਦ ਵਾਲੀ ਆ, ਵਜਨ ਵਾਲੀ ਆ, ਠੰਡੀ ਇੰਨੀ ਆ, ਜੇ ਮਰਜ਼ੀ ਹੱਥ 'ਚ ਫੇਰੀ ਚੱਲ, ਕੋਈ ਚੱਕਰ ਨਹੀਂ।
ਹੂੰ ਸਹੀ ਹੈ। ਲੈ ਬਾਈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ।
ਨਾੜਾ ਨੂੜਾ ਬਹੁਤ ਚੰਗਾ ਡਾਕਟਰ ਆ,
ਠੰਡੀ ਸੀਲ, ਸੂਈ ਸਵਾਈ, ਲੇਵਾ ਚੈੱਕ ਕਰਵਾਉਂਦੇ, ਕਮਾਲ ਦਾ ਬਾਈ। ਲੈ ਕੱਲੀ ਕੱਲੀ ਨਾਲ ਨਾ ਇਹ ਖੜੀ ਆ, ਕੱਲਾ ਕੱਲਾ ਥਣ ਪੂਰੀ ਵਿੱਥੀ ਤੇ।
ਫੀਡਿੰਗ ਬਹੁਤ ਆ ਲੇਵੇ ਦੀ, ਕੱਲ ਹੱਥਾਂ ਦੀ ਸੂਈ ਵੀ ਆ, ਇਹ ਮਗਰ ਇਹਦੇ ਬੱਚੀ ਆ ਜਰਸੀ।
ਬੱਚੀ ਚੰਗੀ ਆ ਨਾ, ਬੱਚਾ ਬੱਚੀ ਨੂੰ ਜਨਮ ਦਿੱਤਾ, ਬੱਚੀ ਬਹੁਤ ਚੰਗੀ ਆ।
ਹਾਂ ਵਧੀਆ ਬੱਚੀ ਪੂਰੀ ਬਈ, ਪਾਲਣ ਯੋਗ। ਦੁੱਧ ਵੀ ਬਈ ਯਾਰ ਸਤਾਰਾਂ ਕਿਲੋ ਠੰਡਾ ਦੇ ਦੇਣਾ ਬੈਠ ਨੇ ਲੈ, ਇਹ ਨੀ ਗੱਲ।
ਠੀਕ ਆ ਬਾਈ, ਇਧਰੋਂ ਵੀ ਲੇਵਾ ਚੈੱਕ ਕਰ ਲਓ।
ਨਾੜਾ ਨੂੜਾ ਦੇਖ ਇਹ ਜਿਹਾ ਬੈਠ ਦੇ ਲੇਵੇ ਤੇ ਬਈ, ਮੁੱਠੀਆਂ ਥਣ ਕੱਢਦੇ ਆ ਪਸ਼ੂ ਆ ਕੇ, ਪੋਲੀ ਪਾਲੀ ਬਾਹਲੀ ਚੰਗੀ ਚਵਾਈ ਚੂਈ ਦੀ, ਫੀਡਿੰਗ ਬਹੁਤ ਆ ਲੇਵੇ ਦੀ।
ਲੈ ਕਿਆ ਬਾਤ, ਸਹੀ ਗੱਲ, ਪੂਰੇ ਫਿੱਟ ਲੇਵੇ ਦੀ ਆ, ਕੋਈ ਟੁੱਟਵਾਂ ਲੇਵਾ ਨਹੀਂ। ਹੂੰ
ਨਿਆਣਾ ਪਾ ਨਾ ਪਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਓਕੇ ਬਾਈ। ਬਰੀ ਬਰੀਡ ਇੱਕ ਨੰਬਰ, ਸੂਈ ਸਵਾਈ, ਬੱਚਾ ਮਗਰ ਵੱਛੀ ਤੇ ਜੇਰ ਇਹਦੀ ਆਹ।
ਪਹਿਲਾਂ ਬੋਲਾ ਹੀ ਮਾਰਦੀ ਆ। ਨਹੀਂ ਬਈ ਇਹਦਾ ਅਗਲੇ ਦੇ ਸੂਈ ਸਵਾਈ ਲੈਂਦਾ, ਜੇਰ ਜੂਰ ਦੀ ਇੱਕ ਨੰਬਰ ਹੈ, ਉਹ ਦੂਜੀ ਬੈਠਦੀ ਆ।
ਓਕੇ ਬਾਈ ਠੀਕ ਆ, ਤੋਰਾ ਚੈੱਕ ਕਰ ਲਓ, ਤੋਰਾ ਵੀ ਇੱਕ ਨੰਬਰ।
ਇਹਦਾ ਤੜਕੇ ਰਾਤ ਦੀ ਸੂਈ ਵੀ ਆ, ਇਹਦਾ ਇੱਕ ਨੰਬਰ ਜੇਰ ਜੂਰ ਦੀ ਤਾਂ ਗਾਰੰਟੀ ਹੋਊ, ਜੇਰ ਦੀ ਥਣਾ ਦੀ ਭਾਰ ਦੀ ਤਾਂ ਗਾਰੰਟੀ ਆ।
ਠੀਕ ਆ ਬਾਈ, ਠੀਕ ਆ। ਇਹਦਾ ਮੁੱਲ ਮੁੱਲ ਕੀ ਆ ਜਾਇਜ਼ ਬਾਈ?
ਬਈ ਮੁੱਲ ਕਰਾਉਣਾ ਤਾਂ ਪੈਂਹਠ ਬਾਹਠ ਜਿੰਨਾ ਮਰਜ਼ੀ ਅਗਲਾ ਕਰਾਈ ਜਾਵੇ, ਮੁੱਲਾਂ 'ਚ ਪੈਣਾ।
ਹੂੰ ਠੀਕ ਆ,
ਜਿਹੜੇ ਆਪਾਂ ਲੈਣੇ ਆ ਉਹ ਸਤਵੰਜਾ ਹਜ਼ਾਰ ਰੁਪਏ ਲੈਣਾ, ਠੀਕ ਆ।
ਚੱਕ ਬਾਈ,
ਇਹ ਰੇਟ ਕਿਸੇ ਨੇ ਵੀ ਨਹੀਂ ਦੇਣਾ ਬਈ, ਸਾਫ ਸੁਥਰੀ ਠੰਡੀ ਸੀਲ
ਜਮਾ ਜਾਇਜ਼ ਮੁੱਲ ਆ, ਸਤਵੰਜਾ ਹਜ਼ਾਰ ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣ ਜਿੱਡਾ ਮਰਜ਼ੀ ਲੈ।
ਲੈਣਾ ਬਾ। ਮੁੱਲ ਕਰਾਉਣਾ ਤਾਂ ਪੈਂਹਠ ਹਜ਼ਾਰ ਰੁਪਿਆ, ਬੈੜ ਪੈਂਹਠ ਦੀ ਕੋਈ ਆ ਬਈ।
ਸਹੀ ਗੱਲ ਆ ਬਾਈ। ਤੇ ਬੱਚਾ ਮਗਰ ਵੱਛੀ ਆ ਗਈ, ਵੱਛੀ ਬਹੁਤ ਚੰਗੀ ਆ, ਕਿਉਂ ਵੱਛੀ ਨੇ ਕਰਮ ਵਾਲੀ ਨੇ ਨਾਲ ਹੀ ਤਿਆਰ ਹੋਣਾ। ਆਰਡਰ ਬੜਾ ਕਮਾਲ ਦਾ, ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ ਨਾ।
ਹਾਂ ਹਾਂ ਧਾਰਾਂ ਧੂਰਾਂ ਦਾ ਕੋਈ ਚੱਕਰ ਨਹੀਂ, ਜਿਵੇਂ ਭਾਵੇਂ ਬੱਚੀ ਨਾ ਛੱਡ ਤਾਂ ਵੀ ਮਾਰ ਲਾ, ਠੰਡੀ ਸੀਲ ਆ।
ਲੈ ਠੀਕ ਆ ਬਾਈ, ਆਈ ਛੱਡ ਲਾ ਲੈ ਬੱਚਾ, ਕੋਈ ਚੱਕਰ ਹੀ ਨਹੀਂ।
ਹਾਂ ਕੋਈ ਚੱਕਰ ਹੀ ਨਹੀਂ ਇਹਨੂੰ।
ਕਿਆ ਬਾਤ, ਨਿਆਣਾ ਪਾਉਣਾ ਪਾ ਲਾ ਹਨਾ, ਨਹੀਂ ਪਾਉਣਾ ਤਾਂ ਲੈ।
ਹਾਂ ਕੋਈ ਚੱਕਰ ਹੀ ਨਹੀਂ ਬਈ ਯਾਰ, ਲੈ ਹਲਾ ਕਹਿੰਦਾ ਕੋਈ ਵੀ ਪਾ ਕੇ ਨਹੀਂ ਦਿਖਾਇਆ, ਪਾ ਕੇ ਦਿਖਾ ਦਿੰਦੇ ਆ।
ਹੂੰ
ਕੋਈ ਨਹੀਂ ਗੱਲ। ਲੈ ਬੰਨ, ਹਾਂਜੀ ਬੰਨ ਮੂਹਰਲੇ ਤੇ।
ਲੈ ਲੈ ਨੇੜੇ ਦਿਖਾ ਦੇ ਥਣ ਕਿਹੋ ਜਿਹਾ ਕੱਢਿਆ ਬੱਚੇ ਨੇ।
ਮਾਰ ਦੇ ਮਾਰ। ਹਾਂ, ਥਣ ਬਹੁਤ ਚੰਗਾ ਕੱਢਿਆ ਹਨਾ।
ਹਾਂ ਹਾਂ ਬਈ।
ਲੈ ਕੱਲਾ ਕੱਲਾ ਥਣ ਹੈ ਪੂਰੀ ਵਿੱਥੀ ਤੇ ਪਿਆ।
ਲੈ ਚਵਾਈ ਦੇ ਬਈ ਯਾਰ,
ਲੈ ਚਵਾਈ ਬੜੀ ਚੰਗੀ ਆ ਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬੜੀ ਠੰਡੀ ਆ ਯਾਰ ਹਨਾ।
ਥੱਲੇ ਦਾ ਇੱਕ ਨੰਬਰ ਡਾਕਟਰ।
ਸਹੀ ਗੱਲ ਆ ਬਈ। ਬਾਕੀ ਮੁੱਲ ਵੀ ਜਾਇਜ਼ ਆ ਯਾਰ ਹਨਾ, ਜਮਾ ਖਿੱਚ ਕੇ ਮੁੱਲ ਰੱਖਿਆ, ਮੁੱਲ ਨਹੀਂ ਮਿਲਣਾ।
ਆਪਾਂ ਵਾਲਾ ਕੋਈ ਨਹੀਂ ਬਈ, ਭਾ ਕਿਸੇ ਨੇ ਵੀ ਨੀ ਦੇਣਾ ਇਹ ਜਿਹਾ ਬੈਠ ਦਾ।
ਸੂਈ ਸਵਾਈ ਲੇਵਾ ਥਣ ਇੱਕ ਨੰਬਰ।
ਠੰਡੀ ਸੀਲ ਦੀ ਤਾਂ ਗਾਰੰਟੀ ਵਾਲਾ ਕੰਮ ਹੀ ਹੈ ਬਈ, ਜਿਵੇਂ ਮਰਜ਼ੀ ਕੋਈ ਜਵਾਕ ਚੋਈ ਚੱਲੇ, ਵੀ ਹਿੱਲਣ ਹੁੱਲਣ ਵਾਲਾ ਕੰਮ ਨਹੀਂ
ਠੀਕ ਆ ਬਾਈ। ਹੂੰ, ਅੱਗੇ ਆ ਗਈ ਭਰਾ ਦੋ ਨੰਬਰ, ਕਿਹੜਾ ਸੂਆ ਸੂਈ ਹੈ ਜੀ?
ਬਈ। ਇਹ ਰੀਅਲ ਦੂਜਾ ਸੂਆ, ਇਹ ਥੋੜੇ ਨਾ ਦੋ ਚਾਰ ਦਿਨ ਪਹਿਲਾਂ ਸੂਈ ਆ, ਇਹ ਸੱਤ ਤਰੀਕ ਨੂੰ ਦਿਨ ਪੂਰੇ ਜੇਰ ਜੂਰ ਦੀ ਕੰਪਲੀਟ ਆ।
ਜੇਰ ਆਪ ਹੀ ਆ ਬੱਠਲ ਦੇ।
ਹਾਂ, ਇਹ ਉਧਰ ਕੀ ਸੂਈ ਆ ਬੈੜ, ਵੱਡੀ ਬਥੇਰੀ ਆ।
ਠੀਕ ਆ।
ਆ ਦੁੱਧ ਤੇਈ ਚੌਵੀ ਕਿਲੋ ਦੁੱਧ ਦਿੱਤਾ ਬਈ।
ਹੂੰ,
ਦੁੱਧ ਬੈੜ ਤੇ ਓਨਾ ਹੀ ਦੇਣਾ, ਪਰ ਆਊਗੀ ਇਹ ਦਸ ਬਾਰਾਂ ਦਿਨ ਦੁੱਧ, ਐਵੇਂ ਆਪਾਂ ਕਹੀਏ ਹਨਾ ਵੀ ਹਜੇ ਕੱਚੀ ਆ।
ਸਹੀ ਆ, ਸਹੀ ਆ।
ਵੀ ਜੇਰ ਜੂਰ ਦੀ ਥਣਾ ਥੁਣਾ ਦੀ ਭਰਪੂਰ ਦੀ ਇੱਕ ਨੰਬਰ ਆ, ਠੰਡੀ ਸੀ ਤਾਂ ਵੱਡੀ ਵੱਡੀ ਬਹੁਤ ਆ।
ਹੂੰ, ਠੀਕ ਆ। ਬੱਚਾ ਬੱਚਾ ਦੇਤਾ ਇਹਨੇ।
ਹਾਂ, ਮਗਰ ਬੱਚਾ ਬਈ ਇਹਦੇ।
ਠੀਕ ਆ ਬਾਈ।
ਹਾਂ, ਲੇਵਾ ਬਹੁਤ ਆ, ਨੇੜੋਂ ਦਿਖਾ ਦੇ ਡਾਕਟਰ, ਕੋਈ ਚੱਕਰ ਨਹੀਂ।
ਆਰਡਰ ਕਮਾਲ ਦਾ ਬਾਈ, ਆਰਡਰ ਬਹੁਤ ਚੰਗਾ, ਜਿਹੜੀ ਗੱਲ ਸੀ ਬਾਈ ਨੇ ਦੱਸਤੀ ਹਨਾ, ਪਰ ਥਣ ਬੜਾ ਚੰਗਾ ਲੱਗਿਆ।
ਥਣ ਥੂਣ ਤਾਂ ਕੁਆਲਿਟੀ ਦਾ ਬਾਹਲੀ ਆ ਬੈਠਦੀ ਬਈ।
ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਵੱਡੀ ਨਾੜ ਨੂੜ ਇੱਕ ਨੰਬਰ। ਖੋਲ ਦੇ ਮਾੜੀ, ਤੋਰ ਦੇ।
ਤੋਰ ਕੇ ਦਿਖਾ ਦਿੰਦੇ ਬਈ ਆਪਾਂ।
ਫੁੱਲ ਕੱਦ, ਫੁੱਲ ਬਰੀਡ, ਕੱਦ ਬਹੁਤ ਯਾਰ ਬੈਠਦਾ ਹਨਾ।
ਵੱਡੀ ਫੁੱਲ ਆ ਬਈ ਯਾਰ।
ਹੂੰ, ਛੋਟੀ ਨਾ ਮੰਨਿਓ, ਫੁੱਲ ਕੱਦ ਹੈਗਾ।
ਹਾਂ,
ਫੇਸ ਦੀ ਬਿਊਟੀ ਦੇਖੋ ਲੈ, ਕਮਾਲ ਦੀ ਹੈ, ਕਿਆ ਬਾਤ ਆ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਚਮਕ ਚਮਕ ਚੰਗੀ ਹੈ ਕਰਮਾਂ ਵਾਲੀ ਦੀ। ਕਿਆ ਬਾਤ ਆ ਬਾਈ, ਲੰਮੀ ਲੰਮੀ ਬਰੀਡ ਫੁੱਲ।
ਕੁਆਲਿਟੀ ਤਾਂ ਬਹੁਤ ਸੀ ਬੈਠ ਚ ਬਈ, ਕੁਆਲਿਟੀ ਕੁਆਲਿਟੀ ਦਾ ਨਹੀਂਗਾ ਕੋਈ ਚੱਕਰ।
ਹੂੰ, ਤੇ ਕੀ ਮੁੱਲ ਆ ਫਿਰ? ਜਾਇਜ਼ ਜਾਇਜ਼ ਹੀ ਹੂੰ, ਜਾਇਜ਼ ਹੀ ਹੂੰ ਮੁੱਲ।
ਬਾਈ ਇਹਦਾ ਫੋਨ ਤੇ ਕਰ ਲਾਂਗੇ ਡਾਕਟਰ, ਮੁੱਲ ਜਾਇਜ਼ ਹੀ ਕਰਾਂਗੇ। ਹਾਂ ਹਾਂ, ਮੁੱਲ ਜਾਇਜ਼ ਜਮਾਂ ਹੀ, ਮੁੱਲ ਤਾਂ ਸਾਰਿਆਂ ਦੇ ਜਾਇਜ਼ ਹੁੰਦੇ ਆਪਣੇ, ਮੁੱਲ ਵੱਲ ਦਾ ਨਹੀਂ ਚੱਕਰ।
ਠੀਕ ਆ ਬਾਈ, ਠੀਕ ਆ ਬਾਈ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਬੈਠ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ। ਬਾਕੀ ਧਾਰਾਂ ਬਾਈ ਮਾਰ ਕੇ ਤਾਂ ਠੰਡੀ ਬਹੁਤ ਆ ਨਾ ਜੀ।
ਹਾਂ ਬਈ,
ਲੈ ਬਾਈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਬਾਹਲੀ ਠੰਡੀ ਹੈਗੀ, ਬਾਹਲੀ ਪੋਲੀ ਚਵਾਈ ਆ ਹਨਾ।
ਪੋਲੀ ਦੀ ਇੱਕ ਨੰਬਰ ਡਾਕਟਰ ਦਵਾਈ ਲੈ,
ਹੂੰ, ਲੈ ਕਿਆ ਬਾਤ ਆ ਬਾਈ, ਇੱਕ ਨੰਬਰ ਚੋਣਾ ਕਰਮ ਵਾਲੀ ਦਾ, ਇੱਕ ਨੰਬਰ ਬਾਈ। ਬਾਕੀ ਮੁੱਲ ਬਾਈ ਕਹਿੰਦਾ ਫੋਨ ਤੇ ਹੋ ਜੂ, ਮੁੱਲ ਆ ਜਿਹੜਾ ਜਾਇਜ਼ ਹੋਊਗਾ, ਬਾਹਲਾ ਮੁੱਲ ਨਹੀਂ ਕਰਦੇ, ਖਿੱਚ ਕੇ ਬਾਈ ਕਹਿੰਦਾ ਮੁੱਲ ਰੱਖਾਂਗੇ।
ਮੁੱਲ ਜਾਇਜ਼ ਹੀ ਹੋਊ ਡਾਕਟਰ ਇਹਦਾ।
ਪਰ ਵੈੜ ਚੰਗੀ ਆ, ਵੱਡੇ ਕੱਦ ਕਾਠ ਵਾਲੀ ਆ, ਕੋਈ ਛੋਟੀ ਨਾ ਮੰਨਿਓ ਹਨਾ ਬਾਈ।
ਪੂਰੀ ਵੱਡੀ ਵੈੜ ਸੀ ਬਈ ਯਾਰ ਪੂਰੀ, ਇਹਦਾ ਕੋਈ ਚੱਕਰ ਨਹੀਂ, ਪੰਜ ਚਾਰ ਦਿਨ ਸਾਂਭ ਕੇ ਦੁੱਧ ਤੇ ਨਾ ਵੜਨੇ।
ਹੂੰ, ਸਹੀ ਗੱਲ ਆ ਬਾਈ। ਹੂੰ, ਲੇਵਾ ਲੂਵਾ ਦੇਖੋ ਇੱਕ ਨੰਬਰ।
ਹਾਂ,
ਅੱਗੇ ਬਾਈ ਤਿੰਨ ਨੰਬਰ ਜਰਸੀ, ਕਿਹੜਾ ਸੂਆ ਜੀ?
ਜਲਸੀ ਆ ਬਈ ਦੂਜਾ ਸੂਆ
ਠੀਕ ਹੈ, ਕਿੰਨੇ ਕੁ ਦਿਨ ਲਊ ਜੀ?
ਇਹਦਾ ਰਹਿੰਦਾ ਇੱਕ ਹਫ਼ਤਾ ਬਈ, ਦੂਜਾ ਸੂਆ ਸੂ ਪਿਓਰ ਜਲਸੀ ਪੰਜਾਬ ਵਾਲੀ ਫੁੱਲ ਵੱਡੀ ਆ।
ਠੀਕ ਹੈ ਜੀ, ਠੀਕ ਹੈ,
ਇਹਦਾ ਮੂਹਰਲਾ ਥਣ ਜਿਹੜਾ ਇਹ ਅੱਧਾ ਬਈ, ਮਾਲਕ ਨੇ ਅੱਧਾ ਕਹਿ ਕੇ ਦਿੱਤਾ। ਦੁੱਧ ਆਉਂਦਾ ਚੋਰੀ ਉਹਨਾਂ ਨੇ ਪਹਿਲੇ ਸੂਏ, ਪਰ ਆਪਾਂ ਤਿੰਨ ਥਾਣੀ ਖਿੱਚ ਕੇ ਤਿੰਨ ਕਰਕੇ ਚੀਪਾ ਸਾਰਾ ਕੁਛ ਆਉਂਦਾ।
ਓਕੇ। ਹੂੰ,
ਵੱਡੀ ਠੰਡੀ ਸੀਲ ਬਥੇਰੀ ਆ ਵੜ ਲੈ।
ਠੀਕ ਆ ਬਾਈ, ਫੁੱਲ ਕਰਦਾ ਹਨਾ, ਲੇਵਾ ਲੂਵਾ ਚੰਗਾ।
ਠੰਡੀ ਕੱਦ ਕੁੱਦ ਦਾ ਕੋਈ ਅੰਤ ਨਹੀਂ ਲੈ। ਨਾੜਾ ਨੂੜਾ ਦੇ ਡਾਕਟਰ ਬਹੁਤ ਥਾਣ ਥੂਣ ਦਾ ਨਹੀਂ ਅਗਲੇ ਨੂੰ ਪਤਾ ਲੱਗਦਾ, ਭਾਵੇਂ ਚਾਰੇ ਕਹਿ ਕੇ ਵੇਚ ਲਈਏ।
ਤਿਲ ਮੰਨ ਕੇ ਤਿਲ ਮੰਨ ਕੇ ਲਈ ਆ ਬਾਈ, ਕਹਿੰਦਾ ਤਿਲ ਮੰਨ ਕੇ ਦੇ ਦਿਆਂਗੇ।
ਹਾਂ, ਚੀਪਾ ਚਾਰਾ ਨਾਲ ਦੀ ਹੁੰਦਾ ਵੱਲੋਂ ਦਾ ਆਪਾਂ ਉਹ ਨਹੀਂ ਕੰਮ ਕਰਨਾ ਵੀ ਗਲਤ ਕਰਨਾ ਨਾ।
ਓਕੇ ਬਾਈ। ਹੂੰ, ਠੀਕ ਆ।
ਦੁੱਧ ਵੀਹ ਕਿਲੋ ਦੁੱਧ ਬਾਤ ਵੀਹ ਕਿਲੋ ਕੇ ਬੱਚੇ ਲੈ ਡਾਕਟਰ ਪਾ ਦੇਣਾ ਲੇਵੇ, ਬਾਹਲੀ ਸਫਾਈ ਆ।
ਨਾੜ ਨੂੜ ਬਹੁਤ ਚੰਗੀ। ਹੂੰ, ਢਿੱਲ ਢੁੱਲ ਬਹੁਤ ਪਈ ਆ ਹਨਾ।
ਲੈ ਪੁੱਤ ਉੱਧਰ ਫੁੱਲ ਕੁਆਲਿਟੀ ਤੇ ਕੱਦ ਕੁੱਦ ਦਾ ਬੜਾ ਵੱਡਾ ਡਾਕਟਰ ਆ।
ਹੂੰ, ਜਰਸੀ ਬਰੀਡ ਆ, ਫੁੱਲ ਕਰਦਾ, ਕੋਈ ਛੋਟੀ ਨਾ ਮੰਨੋ। ਸਹੀ ਗੱਲ ਆ। ਲੇਵਾ ਨੇੜ ਤੋਂ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ ਕਿ ਨਹੀਂ?
ਹਾਂ, ਢਿੱਲ ਢੁੱਲ ਦਾ ਤਾਂ ਅੰਤ ਹੀ ਕੋਈ ਨੀ ਡਾਕਟਰ ਲੈ।
ਢਿੱਲੀ ਬਹੁਤ ਪਈ ਆ ਹਜੇ ਹਨਾ। ਹੂੰ, ਸਾਰੀਆਂ ਬਲ ਢਿੱਲਾਂ ਕੱਢਣੀਆਂ ਫੇਰ ਸੂਣਾ ਕਰਮ ਵਾਲੀ ਨੇ।
ਹਾਂ,
ਖੋਲ ਦੇ ਬਾਈ, ਤੋਰ ਦੇ। ਕੱਲੀ ਕੱਚੀ ਕੱਚੀ ਆ, ਅੰਦਾਜ਼ਾ ਬਸ ਉਸ ਹਿਸਾਬ ਨਾਲ ਲਾਇਓ। ਤੇ ਮੁੱਲ ਵੀ ਬਾਈ ਕਹਿੰਦਾ ਉਹ ਹਾਂ ਸਹੀ ਗੱਲ ਆ ਬਾਈ।
ਕੁਆਲਿਟੀ ਬਥੇਰੇ, ਥਣ ਤੋਂ ਦੇਖ ਕੇ ਜਿਹਾ ਲੱਗਿਆ ਡਾਕਟਰ ਮੈਡਮ ਲੈ।
ਫੇਸ ਫੂਸ ਛੋਟਾ ਛੋਟਾ ਕੰਨ ਕਿ ਨਹੀਂ ਬਾਈ?
ਫੁੱਲ ਬਰੀਡ ਆ, ਪਿਓਰ ਜਰਸੀ ਆ ਪੰਜਾਬ ਵਾਲੀ ਵੱਡੀ
ਸਹੀ ਆ ਬਾਈ।
ਲੈ।
ਤੇ ਕੀ ਮੁੱਲ ਆ ਫਿਰ ਜਾਇਜ਼ ਜੀ?
ਬਸ ਇਹਦਾ ਬਈ ਸੈਂਤੀ ਹਜ਼ਾਰ ਰੁਪਏ ਲਵਾਂਗੇ ਆਪਾਂ, ਜੋ ਚਾਰੇ ਥਾਂ ਦਾ ਨੱਬੇ ਪਚਾਨਵੇਂ ਹਜ਼ਾਰ ਦੀ ਬਾੜ ਸੀ ਯਾਰ ਇਹ।
ਸੈਂਤੀ ਹਜ਼ਾਰ ਰੁਪਇਆ ਬਾਈ ਕਹਿੰਦਾ ਲੈਣੀ ਆ। ਹੂੰ, ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ। ਦੁੱਧ ਪੀਣ ਨੂੰ ਕੁਛ ਨਹੀਂ ਕਹਿੰਦੀ ਕਿ ਨਹੀਂ ਬਾਈ?
ਥਾਣਾ ਥਾਣਾ ਤਿੰਨਾਂ ਦਾ ਇੱਕ ਸੌ ਦਸ ਪਰਸੈਂਟ ਗਾਰੰਟੀ ਯਾਰ ਬਈ, ਚੌਥਾ ਵੀ ਚੱਲਦਾ, ਆਪਾਂ ਤਿੰਨ ਕਹਿ ਕੇ ਦੇਣੀ ਆ ਬਸ।
ਠੀਕ ਆ ਬਾਈ।
ਹਾਂ।
ਹੂੰ, ਤੇ ਨਗ ਸੀ ਭਰਾ ਕੋਲੇ ਤਿੰਨ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।